ਕਦੇ ਬਣਦੇ ਇਤਿਹਾਸ ਨਹੀਂ ਇਸ ਗੱਲੇ ਕਿ ਕਿਹੜੀ ਕੌਮ ਨੇ ਕਿੰਨੇ ਪੂਰ ਜੰਮੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਕਿ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਹੋ ਕਦਰ ਜ਼ਿੰਦਗੀ ਦੀ ਹੋਈ ਓ ਪਾ ਸਕਦਾ, ਤੇ ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜਾਏ, ਅੰਤ ਪਵੇਗਾ ਮੁੱਲ ਕੁਰਬਾਨੀਆਂ ਦਾ। ਭਾਵੇਂ ਅੱਜ ਪੈ ਜਾਏ, ਭਾਵੇਂ ਕੱਲ ਪੈ ਜਾਏ, ਭਾਵੇਂ ਅੱਜ ਪੈ ਜਾਏ, ਭਾਵੇਂ ਕੱਲ ਪੈ ਜਾਏ।
ਆਉਣਾ ਜੱਗ ਤੇ ਉਹਨਾਂ ਦਾ ਸਫਲ ਹੁੰਦਾ, ਤੇ ਦੇਸ਼ ਕੌਮ ਦੇ ਕੰਮ ਜੋ ਆ ਜਾਂਦੇ, ਮਰਦੇ ਨਹੀਂ ਉਹ ਜੱਗ ਤੇ ਅਮਰ ਰਹਿੰਦੇ, ਤੇ ਮਰ ਕੇ ਜਿਉਣ ਦਾ ਢੰਗ ਸਿਖਾ ਜਾਂਦੇ। ਆਓ ਦੀਵਾ ਕੌਮ ਤੇ ਅਣਖ ਦਾ ਰਹੇ ਬਲਦਾ, ਤੇ ਜਗਾ ਤੇਲ ਦੀ ਖੂਨ ਉਹ ਪਾ ਜਾਂਦੇ, ਕਦੇ ਕਿਸੇ ਤੂਫਾਨ ਤੋਂ ਬੁਝਦੀ ਨਾ, ਤੇ ਜਿਹੜੀ ਜੋਤ ਸ਼ਹੀਦ ਜਗਾ ਜਾਂਦੇ, ਤੇ ਜਿਹੜੀ ਜੋਤ ਸ਼ਹੀਦ ਜਗਾ ਜਾਂਦੇ।
ਵੀਰਾ ਮੇਰਿਆ ਧਿਆਨ ਨਾਲ ਸੁਣ ਲੈ, ਗੱਲਾਂ ਆਪਣੇ ਦਿਮਾਗ ਨਾਲ ਪੁਣ ਲੈ। ਮੇਰਿਆ ਧਿਆਨ ਨਾਲ ਸੁਣ ਲੈ, ਗੱਲਾਂ ਆਪਣੇ ਦਿਮਾਗ ਨਾਲ ਪੁਣ ਲੈ। ਤੇਰੇ ਸਿਰ ਦਸਤਾਰ ਦੇ ਸਜਾਉਣ ਨੂੰ ਕੀਮਤਾਂ ਚੁਕਾਈਆਂ ਭਾਰੀਆਂ।
ਲਈਆਂ ਤੇਰਿਆਂ ਵਡੇਰਿਆਂ ਨੇ ਹੀਰਿਆ ਸਿਰਾਂ ਵੱਟੇ ਸਰਦਾਰੀਆਂ, ਲਈਆਂ ਤੇਰਿਆਂ ਵਡੇਰਿਆਂ ਨੇ ਸੋਹਣਿਆ ਸਿਰਾਂ ਵੱਟੇ ਸਰਦਾਰੀਆਂ।
ਵੀਰਾ ਮੇਰਿਆ ਧਿਆਨ ਨਾਲ ਸੁਣ ਲੈ, ਗੱਲਾਂ ਆਪਣੇ ਦਿਮਾਗ ਨਾਲ ਪੁਣ ਲੈ। ਮੇਰਿਆ ਧਿਆਨ ਨਾਲ ਸੁਣ ਲੈ, ਉਹ ਗੱਲਾਂ ਆਪਣੇ ਦਿਮਾਗ ਨਾਲ ਪੁਣ ਲੈ। ਤੇਰੇ ਸਿਰ ਦਸਤਾਰ ਦੇ ਸਜਾਉਣ ਲਈ ਕੀਮਤਾਂ ਚੁਕਾਈਆਂ ਭਾਰੀਆਂ।
ਲਈਆਂ ਤੇਰਿਆਂ ਵਡੇਰਿਆਂ ਨੇ ਹੀਰਿਆ ਸਿਰਾਂ ਵੱਟ ਸਰਦਾਰੀਆਂ। ਲਈਆਂ ਤੇਰਿਆਂ ਵਡੇਰਿਆਂ ਨੇ ਸੋਹਣਿਆ ਸਿਰਾਂ ਵੱਟ ਸਰਦਾਰੀਆਂ।
ਉਹ ਦੇ ਕੇ ਖੰਡੇ ਵਾਲੀ ਪੌਲ ਦਸ਼ਮੇਸ਼ ਨੇ ਪੁੱਤ ਆਪਣਾ ਬਣਾ ਲਿਆ।
ਦੇ ਕੇ ਖੰਡੇ ਵਾਲੀ ਪੌਲ ਦਸ਼ਮੇਸ਼ ਨੇ ਪੁੱਤ ਆਪਣਾ ਬਣਾ ਲਿਆ।
ਉਹ ਤੈਨੂੰ ਪੈਰਾਂ ਹੇਠਾਂ ਜ਼ਾਲਮਾਂ ਲਤਾੜਿਆ, ਚੁੱਕ ਛਾਤੀ ਨਾਲ ਲਾ ਲਿਆ।
ਤੈਨੂੰ ਪੈਰਾਂ ਹੇਠ ਜ਼ਾਲਮਾਂ ਲਤਾੜਿਆ, ਚੁੱਕ ਛਾਤੀ ਨਾਲ ਲਾ ਲਿਆ।
ਉਹ ਤੇਰੇ ਸਿਰ ਦਸਤਾਰ ਦੇ ਸਜਾਉਣ ਨੂੰ, ਤੇਰੇ ਸਿਰ ਦਸਤਾਰ ਦੇ ਸਜਾਉਣ ਨੂੰ ਰਹੀਆਂ ਚੜੀਆਂ ਖੁਮਾਰੀਆਂ।
ਲਈਆਂ ਤੇਰਿਆਂ ਵਡੇਰਿਆਂ ਨੇ ਹੀਰਿਆ ਸਿਰਾਂ ਵੱਟ ਸਰਦਾਰੀਆਂ। ਲਈਆਂ ਤੇਰਿਆਂ ਵਡੇਰਿਆਂ ਨੇ ਸੋਹਣਿਆ ਸਿਰਾਂ ਵੱਟ ਸਰਦਾਰੀਆਂ।
ਹੋ ਰੱਖੀ ਕਾਇਮ ਸਰਦਾਰੀ ਮਣੀ ਸਿੰਘ ਨੇ ਪਾ ਗਿਆ ਸ਼ਹੀਦੀ ਹੱਸ ਕੇ।
ਰੱਖੀ ਕਾਇਮ ਸਰਦਾਰੀ ਮਣੀ ਸਿੰਘ ਨੇ ਪਾ ਗਿਆ ਸ਼ਹੀਦੀ ਹੱਸ ਕੇ।
ਔਖੇ ਪਰਚੇ ਚੋਂ ਪਾਸ ਹੋਇਆ ਸੂਰਮਾ ਬੰਦ ਕਟਵਾਏ ਦੱਸ ਕੇ।
ਔਖੇ ਪਰਚੇ ਚੋਂ ਪਾਸ ਹੋਇਆ ਸੂਰਮਾ ਬੰਦ ਕਟਵਾਏ ਦੱਸ ਕੇ।
ਹੋ ਮੁਖੋਂ ਸੀ ਨਾ ਕਿਹਾ ਸੀ ਸਿੰਘ ਸੂਰਮੇ, ਹੋ ਮੁਖੋਂ ਸੀ ਨਾ ਕਿਹਾ ਸੀ ਸਿੰਘ ਸੂਰਮੇ, ਰਹੀਆਂ ਚੜੀਆਂ ਖੁਮਾਰੀਆਂ।
ਲਈਆਂ ਤੇਰਿਆਂ ਵਡੇਰਿਆਂ ਨੇ ਹੀਰਿਆ ਸਿਰਾਂ ਵੱਟ ਸਰਦਾਰੀਆਂ। ਲਈਆਂ ਤੇਰਿਆਂ ਵਡੇਰਿਆਂ ਨੇ ਸੋਹਣਿਆ ਸਿਰਾਂ ਵੱਟ ਸਰਦਾਰੀਆਂ।
ਹੋ ਤੈਨੂੰ ਵਾਸਤਾ ਏ ਵੀਰ ਨਾ ਪਿਆਰਿਆ, ਤੂੰ ਆਪਣੀ ਔਕਾਤ ਭੁੱਲਣਾ।
ਤੈਨੂੰ ਵਾਸਤਾ ਈ ਵੀਰ ਨਾ ਪਿਆਰਿਆ, ਤੂੰ ਆਪਣੀ ਔਕਾਤ ਭੁੱਲਣਾ।
ਹੋ ਤੇਰੇ ਅੱਗੇ ਸਭ ਤਾਕਤਾਂ ਨਹੀਂ ਆਉਂਦੀਆਂ, ਤੂੰ ਐਵੇਂ ਪੈਰਾਂ ਹੇਠ ਰੋਲਣਾ।
ਤੇਰੇ ਅੱਗੇ ਸਭ ਤਾਕਤਾਂ ਨੇ ਆਉਂਦੀਆਂ, ਤੂੰ ਵੀਰਾ ਪੈਰਾਂ ਹੇਠ ਰੋਲਣਾ।
ਹੋ ਮੌਜੀ ਪੁੱਤ ਦਸ਼ਮੇਸ਼ ਦਾ ਕਹਾਏ ਕੇ, ਮੌਜੀ ਪੁੱਤ ਦਸ਼ਮੇਸ਼ ਦਾ ਕਹਾਏ ਕੇ, ਖੇਡਾਂ ਖੇਡ ਲੈ ਨਿਆਰੀਆਂ।
ਲਈਆਂ ਤੇਰਿਆਂ ਵਡੇਰਿਆਂ ਨੇ ਹੀਰਿਆ ਸਿਰਾਂ ਵੱਟ ਸਰਦਾਰੀਆਂ। ਲਈਆਂ ਤੇਰਿਆਂ ਵਡੇਰਿਆਂ ਨੇ ਸੋਹਣਿਆ ਸਿਰਾਂ ਵੱਟੇ ਸਰਦਾਰੀਆਂ।
ਹਾਂ।